ਸੋ ਕਹੋ ਟਲ ਗੁਰ ਸੇਵੀਆ ਅਹਨੇ ਸੁਸਹਜ ਸੁਭਾਅਏ ਦਰਸਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵਸਿ ਫਤੁਖ ਸਮਦੀ ਨੂਰੇ ਅਰਸਾ ਕੋਰਸਾ ਛੱਟੀਐ ਤੂਦੋ ਡੁੱਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸੱਜਣ ਸੱਚਾ ਪਾਤੇ ਸਾਹ ਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਰਾੜੀ ਹਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵ ਜੇ ਕੋਈ ਨੰਦ ਕਰੇ ਹਰ ਜਨ ਕੀ ਆਪਣਾ ਗੋਣ ਨਾ ਗਾਵ ਹਰ ਜਨ ਰਾਮ ਨਾਮ ਗੋਣ ਗਾਵ ਦੁੱਖ ਕਰੇ ਹਰ ਜਨ ਕੀ ਆਪਣਾ ਗੋਨਾਗਵਾਵ ਰਹਾ ਜੋ ਕੇ ਛਾਰੇ ਸੋ ਆਤ ਸੁਅੰਮੀ ਹਰ ਆਪੇ ਕਾਰ ਕਮਾਵ ਹਰ ਆਪੇ ਹੀ ਮਤ ਦੇਵਾ ਸੁਅੰਮੀ ਹਾਰੇ ਆਪੇ ਬੋਲਾ ਬੁਲਾਵਾ ਹਾਰੇ ਆਪੇ ਪੰਜ ਤਤ ਵਿਸਥਾਰ ਵਿੱਚ ਧਤ ਜਨਾਨਕ ਸਤ ਗੁਰ ਮੇਲੇ ਆਪੇ ਹਰ ਆਪੇ ਝਗਰ ਚੁਕਾਵ ਹਰ ਆਪੇ ਪੰਚ ਤਤ ਵਿਸਥਾਰਾਂ ਵਿੱਤ ਤਾ ਤੂ ਪੰਜ ਆਪ ਪਾਵ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪੇ ਝਗਰ ਚੁਕਾਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇੜਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੋਨਾ ਨਾ ਗਵਾਵੇ